ਅੱਗੇ ਗੱਲ ਕਰੀਏ ਇਕਨੋਮੀ ਦੀ, ਤਾਂ ਇਸ ਸਮੇਂ ਬੈਂਕ ਆਫ ਕੈਨੇਡਾ ਦੇ ਉੱਪਰ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਦੋ ਕੱਟ ਲਗਾਏ ਗਏ ਨੇ। ਸੋ ਅੱਜ ਅਮਰੀਕਾ ਦੇ ਜਿਹੜੇ ਜੌਬ ਨੰਬਰ ਆਏ ਨੇ, ਤਾਂ ਅਮਰੀਕਾ ਦੀ ਜਿਹੜੀ ਜੌਬ ਮਾਰਕੀਟ ਹੈ ਉਹਦੇ ਵਿੱਚ ਸੁਸਤੀ ਦਿਖਾਈ ਦੇ ਰਹੀ ਹੈ। ਭਾਵ ਕਿ ਜਿੰਨੀਆਂ ਜੌਬਸ ਦੀ ਆਸ ਸੀ ਕਿ ਇੱਕ ਲੱਖ ਸੱਤਰ ਪਝੱਤਰ ਹਜ਼ਾਰ ਜੌਬਸ ਪੈਦਾ ਹੋਣਗੀਆਂ, ਪਰ ਉਹ ਇੱਕ ਲੱਖ ਚੌਦਾਂ ਹਜ਼ਾਰ ਦੇ ਨੇੜੇ ਤੇੜੇ ਪੈਦਾ ਹੋਈਆਂ ਨੇ। ਤਾਂ ਉਸ ਸੁਸਤੀ ਦੇ ਚੱਲਦਿਆਂ Federal ਰਿਜ਼ਰਵ ਨੇ ਕਿਹਾ ਕਿ ਸਤੰਬਰ ਦੇ ਵਿੱਚ ਇੰਟਰਸਟ ਰੇਟ ਕੱਟ ਦਾ ਫੈਸਲਾ ਟੇਬਲ ਦੇ ਉੱਪਰ ਹੈ ਕਿ ਇਸ ਸੰਬੰਧੀ ਚਰਚਾ ਜਿਹੜੀ ਉਹ ਕੀਤੀ ਜਾਣੀ ਹੈ। ਤਾਂ ਹੁਣ ਉਧਰੋਂ ਜਦੋਂ ਪੋਜ਼ਿਟਿਵ ਟ੍ਰੈਂਡਸ ਆ ਰਹੇ ਨੇ, ਤਾਂ ਇਹ ਸੰਭਾਵਨਾਵਾਂ ਨੇ ਕਿ ਸ਼ਾਇਦ ਅੱਧਾ ਪਰਸੈਂਟ ਜਾਂ ਇਸ ਤੋਂ ਵੱਧ ਦਾ ਕੱਟ ਵੀ ਜਿਹੜਾ ਅਮਰੀਕਾ ਦੇ ਵਿੱਚ Federal ਰਿਜ਼ਰਵ ਸਤੰਬਰ 'ਚ ਲਾ ਸਕਦਾ। ਪਰ ਅਜਿਹੀਆਂ ਸਥਿਤੀਆਂ ਦੇ ਨਾਲ ਜਿਹੜੇ ਕੈਨੇਡਾ ਦੇ ਵਿੱਚ ਜੀਡੀਪੀ ਦੇ ਨੰਬਰ ਆਏ ਨੇ, ਤਾਂ ਉਹ ਪੁਆਇੰਟ ਦੋ ਪਰਸੈਂਟ, ਭਾਵ ਕਿ ਇੱਕ ਪਰਸੈਂਟ ਦਾ ਪੰਜਵਾਂ ਹਿੱਸਾ ਜੀਡੀਪੀ ਜਿਹੜੀ ਉਹ ਗਰੋ ਕੀਤੀ ਹੈ। ਤੇ ਉਹ ਵੀ ਗਰੋ ਤਾਂ ਕੀਤੀ ਹੈ ਕਿ ਪਬਲਿਕ ਸੈਕਟਰ ਦੀ ਇਨਵੈਸਟਮੈਂਟ ਹੈ, ਕਿ ਸਰਕਾਰਾਂ ਦੇ ਵੱਲੋਂ ਜਿਹੜਾ ਪੈਸਾ ਖਰਚਿਆ ਜਾ ਰਿਹਾ ਤਾਂ ਉਹਦੇ ਕਰਕੇ ਉਹ ਗਰੋਥ ਦਿਖਾਈ ਦੇ ਰਹੀ ਹੈ। ਪ੍ਰਾਈਵੇਟ ਸੈਕਟਰ ਦੇ ਵਿੱਚ ਹਲਚਲ ਉਸ ਢੰਗ ਦੀ ਜੀਡੀਪੀ ਦੇ ਵਿੱਚ ਨਹੀਂ ਹੈ। ਤਾਂ ਇਹਦੇ ਚਲਦਿਆਂ ਹੁਣ ਆਰਥਿਕ ਮਾਹਰ ਇਹ ਮੰਨ ਰਹੇ ਨੇ ਕਿ ਕੈਨੇਡੀਅਨ ਇਕਨੋਮੀ ਦੇ ਵਿੱਚ ਜਿਸ ਢੰਗ ਦੀ ਸੁਸਤੀ ਹੈ ਤੇ ਇਹਦੇ ਚਲਦਿਆਂ ਜੌਬ ਮਾਰਕੀਟ ਵੀ ਢਿੱਲੀ ਪਈ ਹੋਈ ਹੈ, ਇਨਫਲੇਸ਼ਨ ਵੀ, ਰੇਟ ਜਿਹੜੀ ਇਨਫਲੇਸ਼ਨ ਦੀ ਉਹ ਹੇਠਾਂ ਨੂੰ ਜਾ ਰਹੀ ਹੈ। ਤਾਂ ਇਹ ਸਾਰੇ ਕਾਰਨ ਦੇ ਵਿੱਚ ਹੁਣ ਬੈਂਕ ਨੂੰ ਵੀ ਇਹ ਲੱਗ ਸਕਦਾ ਕਿ ਕਿਤੇ ਇੰਨਾ ਸਲੋ ਸਾਰਾ ਕੁਝ ਨਾ ਕਰ ਲਈਏ ਕਿ ਇਹਨੂੰ ਹੀਟ ਅਪ ਕਰਨ ਦੇ ਲਈ ਜ਼ਿਆਦਾ ਕਦਮ ਜਿਹੜੇ ਉਹ ਚੁੱਕਣੇ ਪੈਣ। ਜਿਵੇਂ ਕਿ ਕੋਵਿਡ ਉੱਨੀ ਪੈਂਡੈਮਿਕ ਦੇ ਸਮੇਂ ਅਸੀਂ ਦੇਖਿਆ ਕਿ ਸਾਰਾ ਕੁਝ ਖੜ ਗਿਆ, ਸਲੋ ਡਾਊਨ ਹੋ ਗਿਆ, ਤਾਂ ਬੈਂਕ ਦੇ ਵੱਲੋਂ ਰਿਕਾਰਡ ਇੰਟਰਸਟ ਰੇਟ ਘਟਾਏ ਗਏ। ਤਾਂ ਉਹ ਇੰਟਰਸਟ ਰੇਟ ਘਟਾ ਕੇ ਇਕਨੋਮੀ ਨੂੰ ਬੂਸਟ ਅਪ ਕੀਤਾ ਗਿਆ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਪੈਸਾ ਸਰਕੂਲੇਟ ਜਿਹੜਾ ਹੋਵੇ ਤੇ ਇਕਨੋਮੀ ਗਰੋ ਕਰੇ। ਤਾਂ ਇਹਨਾਂ ਹਾਲਤਾਂ ਦੇ ਵਿੱਚ ਹੁਣ ਇਹ ਕਿਹਾ ਜਾ ਰਿਹਾ ਕਿ ਸੌ ਚੋਂ ਸੌ ਪਰਸੈਂਟ ਚਾਂਸ ਨੇ ਕਿ ਤਿੰਨ ਕੱਟ ਹੋਰ ਕੈਨੇਡਾ ਦੇ ਵਿੱਚ ਲੱਗਣਗੇ, ਕਿ ਤਿੰਨ ਮੀਟਿੰਗਾਂ ਬੈਂਕ ਆਫ ਕੈਨੇਡਾ ਦੀਆਂ ਰਹਿੰਦੀਆਂ ਨੇ। ਤੇ ਅੱਜ ਦੀ ਸਥਿਤੀ ਤੇ ਅਮਰੀਕਾ ਦੇ Federal ਰਿਜ਼ਰਵ ਦਾ ਜਿਹੜਾ ਇਸ਼ਾਰਾ ਹੈਗਾ, ਉਹਦੇ ਆਧਾਰ ਤੇ ਇਹੀ ਲੱਗ ਰਿਹਾ ਕਿ ਆਰਥਿਕ ਸਥਿਤੀਆਂ ਦੇ ਵਿੱਚ ਤਿੰਨ ਇੰਟਰਸਟ ਰੇਟ ਕੱਟ ਇਸ ਸਾਲ ਦੇ ਵਿੱਚ ਸੌ ਚੋਂ ਸੌ ਪਰਸੈਂਟ ਚਾਂਸ ਹੈ। ਅੱਜ ਦੀ ਜਿਹੜੀ ਆਰਥਿਕ ਮਾਹਰਾਂ ਦਾ ਕਹਿਣਾ ਕਿ ਇਹ ਕੱਟ ਲੱਗਣੇ ਹੀ ਲੱਗਣੇ ਆ। ਤੇ ਪੱਚੀ ਤੋਂ ਸਤਾਈ ਪਰਸੈਂਟ ਚਾਂਸ ਇਹ ਵੀ ਨੇ ਕਿ ਸ਼ਾਇਦ ਇੱਕ ਕੱਟ ਅੱਧੇ ਪਰਸੈਂਟ ਦਾ ਵੀ ਲੱਗ ਸਕਦਾ, ਕਿ ਜੇਕਰ ਹੁਣ ਬੈਂਕ ਦੇ ਵੱਲੋਂ ਇੱਕ ਕੱਟ ਹੋਰ ਲਾਇਆ ਗਿਆ, ਉਹਦੇ ਨਾਲ ਵੀ ਇਕਨੋਮੀ ਗਤੀ ਨਹੀਂ ਫੜਦੀ, ਜੀਡੀਪੀ ਗਰੋ ਨਹੀਂ ਕਰਦੀ, ਤਾਂ ਸ਼ਾਇਦ ਅੱਧੇ ਪਰਸੈਂਟ ਦਾ ਕੱਟ ਲਾਉਣ ਵਾਲੇ ਪਾਸੇ ਵੀ ਬੈਂਕ ਵੱਧ ਸਕਦੀ ਹੈ, ਕਿਉਂਕਿ ਜਦੋਂ ਵਧਾਏ ਸੀ ਤਾਂ ਉਦੋਂ ਵੀ ਤੇਜ਼ੀ ਦੇ ਨਾਲ ਇੰਟਰਸਟ ਰੇਟ ਵਧਾਏ ਸੀ ਇਨਫਲੇਸ਼ਨ ਨੂੰ ਘਟਾਉਣ ਦੇ ਲਈ। ਪਰ ਹੁਣ ਜੇ ਉਹ ਜ਼ਿਆਦਾ ਨਾ ਘਟ ਜੇ, ਇਕਨੋਮੀ ਗਰੋ ਕਰੇ, ਹਲਚਲ ਵਧੇ, ਤਾਂ ਉਹ ਹਾਲਾਤਾਂ ਦੇ ਹਿਸਾਬ ਨਾਲ ਇਹ ਤੈਅ ਹੈ ਕਿ ਤਿੰਨ ਕੱਟ ਲੱਗਣੇ ਨੇ। ਪਰ ਨਾਲੋਂ ਨਾਲ ਇਹ ਵੀ ਸੰਭਾਵਨਾਵਾਂ ਪ੍ਰਗਟਾਈਆਂ ਜਾ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਅੱਧੇ ਪਰਸੈਂਟ ਦਾ ਕੱਟ ਵੀ ਬੈਂਕ ਆਫ ਕੈਨੇਡਾ ਦੇ ਵੱਲੋਂ ਇੱਕ ਜ਼ਰੂਰ ਲਗਾਇਆ ਜਾਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।